ਫੈਮਿਲੀ, ਕਿਵੇਂ ਸਾਰੇ ਜਣੇ? ਆਏ ਹੋਪ ਕਿ ਤੁਸੀਂ ਸਭ ਜਣੇ ਵਧੀਆ ਹੋਵੋਗੇ।
ਔਰ ਰੋਟੀਆਂ ਪਕਾ ਦੀ ਨਹੀਂ ਕੋਈ।
ਸਵਾਗਤ ਹੈ ਮੇਰੇ ਚੈਨਲ ਵਿੱਚ। ਇੱਧਰ ਗੱਲ ਕਰਦੀ ਪਈ ਆ। ਹਾਂਜੀ ਐਵਰੀਵਨ, ਆਪਾਂ ਕਰਤੀ ਵਲੌਗ ਦੀ ਸ਼ੁਰੂਆਤ ਐਂਡ ਟਾਈਮ ਹਲੇ ਆਪਣਾ ਤਕਰੀਬਨ ਦੁਪਹਿਰਾਂ ਦਾ ਹੀ ਹੋਇਆ ਹੈ।
ਆਨੇ ਕਿਵੇਂ ਕੱਢਿਆ ਈ?
ਤੇ
ਨਾ
ਨਾ ਤੰਗ ਕਰੋ ਜਵਾਕੜੀ ਨੂੰ।
ਉਹ ਦੇਖ ਲੈ, ਇਸ ਤਰ੍ਹਾਂ ਤੰਗ ਕਰਦੀ ਆ, ਦੇਖ
ਤੇ ਮਾਮੀ ਦੇ ਕੋਲ ਹੀ ਮੈਂ ਤੰਗ ਕਰ ਕਰ ਦਿੰਦੀ ਹਾਂ।
ਅੱਛਾ, ਸੋ ਐਵਰੀਵਨ, ਮੈਂ ਆਪਣੀ ਲਿਪਸਟਿਕ ਦਾ ਰੰਗ
ਚੱਲੀ ਏ? ਓ
ਹਾਂ,
ਚੇਂਜ,
ਚੱਲੀ ਏ?
ਮੈਂ ਚੱਲੀ ਸੀ ਕਿਤੇ ਵਾਂਢੇ।
ਕਿੱਥੇ?
ਲਿਪਸਟਿਕ ਲੈ ਰਹੀ ਸੀ, ਪਰ ਮੈਨੂੰ ਕਲਰ ਦੇਖ ਸਕਦੇ ਹੋ ਤੁਸੀਂ।
ਤਿਆਰ ਹੋਣਾ
ਪੱਕ ਗਿਆ ਖਾਣਾ?
ਕਿੰਨੇ ਦੇ ਨੇ?
ਬਸ ਖਾਂਦੇ ਆ। ਸੋ ਮੈਂ ਆਪਣੇ ਆਏ ਹੋਈ ਸੀ ਫਰੈਂਡ ਦੇ ਘਰੇ ਤੇ ਇੱਥੇ ਆ ਗਏ ਸੀ ਉਹ, ਜਾਣੀ ਕਿ ਜਿਹੜੇ ਸਮਾਨ ਵੇਚਦੇ ਨੇ ਉੱਥੋਂ।
ਅੱਬਦੇ ਨਹੀਂ ਲੈਣਾ। ਕਿੰਨੇ ਦੇ? ਦਸਾਂ ਦੇ?
ਮੈਨੂੰ ਹੋਰ ਤਾਂ ਕੁਝ ਪਸੰਦ ਨਹੀਂ ਹੁੰਦਾ, ਸਿਰਫ ਲਿਪਸਟਿਕ ਮੇਰੀ ਫੇਵਰੇਟ ਹੈ।
ਨਹੀਂ ਨਹੀਂ, ਮੰਮੀ ਕਹਿੰਦੇ ਦੋ ਜੇ ਆ ਦੇ ਖਵਾਈ ਦਸ ਦੇ ਦੇ।
ਮਨ।
ਤੇ ਬੇਸ਼ੱਕ ਹੈਗੇ ਅਨਮੈਰਿਡ ਆ, ਬਟ ਫਿਰ ਵੀ ਜਿਹੜੇ ਸ਼ੌਂਕ ਹੁੰਦੇ ਨੇ ਪੂਰੇ ਕਰਨੇ ਚਾਹੀਦੇ ਨੇ।
ਠੀਕ ਹੈ ਨਾ?
ਇਸ ਕਰਕੇ ਮੈਂ ਆਪਣਾ, ਤੁਸੀਂ ਦੇਖ ਸਕਦੇ ਹੋ, ਕਲਰ ਦੇਖ ਸਕਦੇ ਹੋ, ਮੇਰੇ ਸੂਟ ਨਾਲ ਦਾ ਮੈਚ ਕਰ ਰਿਹਾ ਹੈ। ਤੇ ਹੁਣ ਮੈਨੂੰ ਸੋਚਾਂ 'ਚ ਪਈ ਹੋਈ ਹਾਂ, ਲਵਾਂ ਕਿ ਨਾ ਲਵਾਂ। ਬਾਕੀ ਬਣ ਗਿਆ ਖਾਣਾ, ਖਾਈਏ। ਐਵਰੀਵਨ, ਖਾਣਾ ਅਸੀਂ ਖਾ ਚੁੱਕੇ ਹਾਂ ਐਂਡ ਸੌਰੀ ਕਿ ਮੈਂ ਉਸ ਟਾਈਮ ਵਲੌਗ ਆਪਣੇ ਨੂੰ ਸਟਾਰਟ ਨਹੀਂ ਕਰ ਪਾਈ ਕਿਉਂਕਿ ਕੋਈ ਆ ਗਿਆ ਸੀ। ਉਹ ਕੌਣ ਸੀ ਜਿਹੜੇ ਸਮਾਨ ਦੇਣ ਆਏ ਸੀ ਵੈਸੇ? ਉਹ ਹਨਾ, ਯਾਨੀ ਕਿ ਉਹ ਪਿੰਡਾਂ ਦੇ ਵਿੱਚ ਨਾ ਸਮਾਨ ਵੇਚਦੇ ਨੇ, ਉਹ ਆਏ ਸੀਗੇ ਤੇ ਇਹ ਸਮਾਨ ਦੇਖਣ ਲੱਗ ਪਈ।
ਬੁੜੀ।
ਮੈਡਮ ਨੂੰ ਕੁਝ ਪਸੰਦ ਹੀ ਨਹੀਂ ਆਇਆਗਾ।
ਖੜ ਜਾ ਮਰੇ।
ਮੇਰੇ ਕੋਲ ਹੈਗਾ, ਮੈਂ ਤੈਨੂੰ ਲਿਆ ਦਾਂਗੀ, ਠੀਕ ਹੈ। ਅਸੀਂ ਲਿਪਸਟਿਕ ਦੇਖਣ ਲੱਗ ਪਏ। ਮੇਰਾ ਤਾਂ ਮਾਈ ਫੇਵਰਟ ਲਿਪਸਟਿਕ, ਮੈਨੂੰ ਹੋਰ ਕੁਝ ਨਹੀਂ ਪਸੰਦ ਲੱਗਦਾ ਲਿਪਸਟਿਕ ਤੋਂ ਇਲਾਵਾ। ਫਿਲਹਾਲ ਦੇਖ ਸਕਦੇ ਹੋ ਰਾਤ ਮਹਿੰਦੀ। ਇੱਕ ਮਿੰਟ। ਹਾਂਜੀ ਐਵਰੀਵਨ, ਸਕੂਟੀ ਨੂੰ ਆਪਾਂ ਇੱਥੇ ਡੱਕ ਦਿੱਤਾ ਐਂਡ ਅਸੀਂ ਉਸ ਤੋਂ ਬਾਅਦ ਗੱਲ ਕਰ ਰਹੀ ਸੀ ਮੈਂ ਆਪਣੀ ਲਿਪਸਟਿਕ ਦੀ। ਲਿਪਸਟਿਕ ਮੇਰੀ ਫੇਵਰੇਟ ਹੈ, ਠੀਕ ਹੈ। ਮੈਨੂੰ ਹੋਰ ਕੁਝ ਲਵਾਂ ਨਾ ਲਵਾਂ, ਲਿਪਸਟਿਕ ਹੋ ਗਿਆ, ਹੇਅਰ ਐਸੈਸਰੀ ਹੋ ਗਿਆ, ਮੈਂ ਸਿਰਫ ਜ਼ਿਆਦਾਤਰ ਇਹੀ ਲਾਉਂਦੀ ਹਾਂ, ਠੀਕ ਆ। ਜੇਕਰ ਕਿਸੇ ਨੇ ਗਿਫਟ ਗੁਫਟ ਦੇਣਾ ਹੋਵੇ, ਠੀਕ ਆ, ਮਜ਼ਾਕ ਕਰ ਰਹੀ ਹਾਂ। ਐਂਡ ਮੈਂ ਤੁਹਾਨੂੰ ਆਪਣੀ ਫੇਵਰੇਟ ਚੀਜ਼ ਦੱਸੀ ਹੈ। ਤੇ ਦੂਸਰੀ ਗੱਲ ਕਿ ਮੈਂ ਆਪਣੀ ਇਧਰ ਫਰੈਂਡ ਦੇ ਘਰੇ ਆਈ ਹਾਂ। ਮੈਨੂੰ ਨਾ ਇੱਥੇ ਕੰਮ ਸੀ ਸਲੂਨ 'ਚ, ਯਾਨੀ ਕਿ ਮੈਂ ਜਾਣਾ ਹੁਣ। ਤੇ ਐਕਟਿਵਾ ਨੂੰ ਮੈਂ ਇੱਥੇ ਰੱਖ ਦਿੱਤਾ, ਕੱਪੜੇ ਸਟਿਚ ਕਰਵਾਉਣੇ ਦਿੱਤੇ ਹੋਏ ਸੀ, ਉਹ ਕੱਪੜੇ ਫੜੇ ਨੇ। ਤੇ ਉਸ ਤੋਂ ਬਾਅਦ ਤੁਸੀਂ ਲਾ ਲਓ ਫਰੈਂਡ ਮੇਰੀ ਖਾਣਾ ਖੁਣਾ ਬਣਾਉਣ ਲੱਗ ਪਈ, ਖਾਣਾ ਖੁਣਾ ਖਾਧਾ, ਚਾਹ ਪੀਤੀ। ਉਸ ਤੋਂ ਬਾਅਦ ਮੈਂ ਉਸ ਸਮੇਂ ਨਾ ਅਸੀਂ ਗੱਲਾਂ ਗੁੱਲਾਂ ਵੈਸੇ ਕਰ ਰਹੇ ਸੀਗੇ।
ਚਲਾ ਯਾਰ, ਜਾਣਾ
ਮੈਂ ਇੱਕ ਮਿੰਟ, ਵੀਡੀਓ ਨਹੀਂ ਸਟਾਰਟ ਕੀਤੀ ਕਿ ਗੇਟ ਖੋਲ ਯਾਰ, ਚੱਲਦੇ ਆ ਗੇਟ।
ਉਹ ਸਾਰੀਆਂ ਦੇ
ਹਾਂਜੀ ਐਵਰੀਵਨ, ਬਸ ਹੁਣ ਅਸੀਂ ਚੱਲੇ ਹਾਂ ਐਂਡ ਉਸ ਤੋਂ ਬਾਅਦ ਆਪਾਂ ਮਿਲਾਂਗੇ ਤੇ ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹਿਣਾ। ਹੁਣ ਬਸ ਖਾਣਾ ਆਪਾਂ ਖਾ ਲਿਆ ਹੈ ਐਂਡ ਜਾਣ ਦੀ ਸਾਡੀ ਤਿਆਰੀ ਹੈ। ਧੁੱਪ ਬਹੁਤ ਹੈ, ਰਸਤੇ ਵਿੱਚ ਜਾਣ 'ਤੇ ਵੀ ਟਾਈਮ ਲੱਗੇਗਾ। ਉੱਥੇ ਉਹਨਾਂ ਨਾਲ ਗੱਲਬਾਤ ਕਰਕੇ ਉੱਥੇ ਪਤਾ ਨਹੀਂ ਕਿੰਨਾ ਟਾਈਮ ਲੱਗੇਗਾ। ਉਸ ਤੋਂ ਬਾਅਦ ਫਿਰ ਆਪਾਂ ਘਰ ਜਾ ਕੇ ਵੀ ਮੈਂ ਆਪਣੇ ਵਲੌਗ ਨੂੰ ਸਟਾਰਟ ਕਰਾਂਗੀ। ਤੇ ਰਾਸਤੇ ਵਿੱਚ ਜਦੋਂ ਮੈਂ ਆ ਰਹੀ ਸੀ ਨਾ, ਮੇਰੇ ਵਾਲ ਇੰਨੇ ਖਿਲਰੇ, ਕਿੰਨੇ ਖਿਲਰੇ ਹੋਏ ਸੀ।
ਜੂੜਾ ਕਰਦਾ।
ਨਹੀਂ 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 ਨਹੀਂ, ਜੂੜਾ ਨਹੀਂ ਕਰਨਾ, ਜੂੜਾ ਨਹੀਂ ਕਰਨਾ, ਬਸ ਐਵੇਂ ਠੀਕ ਹੈ। ਆਪਾਂ ਜੂੜਾ ਕੀਤਾ ਹੋਇਆ, ਖੁੱਲੇ ਹੋਏ ਨੇ।
ਆਪਾਂ
ਹਾਂਜੀ ਐਵਰੀਵਨ, ਹੁਣ ਅਸੀਂ ਜਾਂਦੇ ਹਾਂ, then ਉਸ ਤੋਂ ਬਾਅਦ ਆਣ ਕੇ ਵਲੌਗ ਮੈਂ ਕਰਾਂਗੀ ਸਟਾਰਟ। ਸਟੁਕੀ ਸਟੁਕੀ ਮੇਰੀ, bye bye Bye.
bye, thank you.
ਟਾਕੀ ਖੁੱਲੀ ਹੋਈ ਹੈ, ਇਹਦੇ ਵਿੱਚ ਸਮਾਨ ਰੱਖਿਆ ਹੋਇਆ ਸੀ। ਇੱਕ ਮਿੰਟ।
ਚਾਬੀ ਪੈਸੇ ਮਿਲ ਜਾਣਗੇ।
ਹੂੰ ਪਰਸ ਦੇ ਵਿੱਚ ਹੀ ਹੋਏਗੀ, ਪਰਸ ਨੂੰ ਵਿੱਚ ਹੀ ਰੱਖ ਦਈਏ। ਕੋਈ ਆਂਦਾ ਤਾਂ ਨਹੀਂ?
ਇਹਦੇ ਵਿੱਚ ਰੱਖ ਦੇ।
ਹਾਂਜੀ ਐਵਰੀਵਨ, ਸਕੂਟੀ ਵਿੱਚ ਮੇਰੇ ਕੱਪੜੇ ਨਹੀਂ ਆ ਰਹੇ ਸੀ, ਇਸ ਕਰਕੇ ਇੱਕ ਪੋਲੀਥੀਨ ਕੱਢ ਕੇ ਮੈਨੂੰ ਅੰਦਰ ਰੱਖਣਾ ਪਿਆ। ਇੱਕ ਬਲੈਕ ਵੀ ਸੀਗਾ,
ਬਲੈਕ।
ਚਲੋ ਆਣ ਕੇ ਕਰ ਲਾਂਗੇ, ਹੁਣ ਜਾਂਦੇ ਹਾਂ। ਆਇਆ। ਹਾਂਜੀ ਐਵਰੀਵਨ, ਹੁਣ ਅਸੀਂ ਚੱਲੇ ਹਾਂ। ਗੇਟ ਖੋਲ ਦੇ। ਆਣ ਕੇ ਮਿਲਦੇ ਹਾਂ, ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹਿਣਾ। ਐਵਰੀਵਨ, ਹੁਣ ਆਈ ਸੀ ਘ ਹੁਣ ਆਏ ਹਾਂ ਅਸੀਂ ਘਰ। Then ਉੱਥੇ ਮੇਰੀ ਕਲਾਸ ਸੀਗੀ ਤੇ ਬਾਕੀ ਬਹੁਤ ਵਧੀਆ, ਯਾਨੀ ਕਿ ਕਲਾਸ ਨੂੰ ਅਟੈਂਡ ਕੀਤਾ ਹੈ ਤੇ ਉਸ ਤੋਂ ਬਾਅਦ ਅਸੀਂ ਕਾਫੀ ਟਾਈਮ ਉੱਥੇ ਬੈਠੇ ਰਹੇ। ਹੁਣ ਘਰ ਆਏ ਸੀ, ਸਮਾਨ ਦੇਖਦੇ ਹਾਂ ਕੀ ਕੀ ਆਪਣਾ। ਸਮਾਨ ਤਾਂ ਕੁਛ ਨਹੀਂ ਵੈਸੇ, ਆਪਣਾ ਫੋਲਡ ਕਰਨ ਨੂੰ ਜੋ ਵੀ ਆਪਣੀਆਂ ਕਲਿੱਪਸ ਵਗੈਰਾ, ਏਅਰ ਰਿੰਗਸ ਦੇਖੇ ਸੀਗੇ ਸ਼ੂਟਿੰਗ ਲਈ, ਬਟ ਮੈਨੂੰ ਕੁਛ ਪਸੰਦ ਨਹੀਂ ਆਇਆ। ਲਿਪਸਟਿਕ ਲਈਆਂ ਸੀਗੀਆਂ, ਆਪਣੇ ਕਲਿੱਪਸ ਲਏ ਸੀਗੇ ਮੈਂ ਅਤੇ ਹੋਰ ਹੈਂਕੀ। Then ਉਸ ਤੋਂ ਬਾਅਦ ਹੋਰ ਕੁਛ ਨਹੀਂ ਲਿਆ। ਅਤੇ ਮੇਰੇ ਸੂਟ ਸੀਗੇ, ਸੂਟ ਵਾਲੇ ਪੋਲੀਥੀਨ ਨੇ। ਇੰਨਾ ਕੋਈ ਸਮਾਨ ਹੈ ਤਕਰੀਬਨ ਮੇਰੇ ਕੋਲ ਅਤੇ ਸਾਰਾ ਆਪਾਂ ਇਕੱਠਾ ਸਮਾਨ ਕਰ ਲੈਂਦੇ ਹਾਂ। ਸੋ ਹੇ ਐਵਰੀਵਨ, ਐਂਡ ਮੈਂ ਲਿਆ ਸੀ ਇਹ ਲੋਕਿਟ।
ਕਲਿੱਪ ਇੱਕ ਲਿਆ ਸੀ।
ਸੋ ਇਹ ਪਤਾ ਨਹੀਂ ਯਾਰ, ਉੱਦਾਂ ਲੱਗ ਰਿਹਾ ਨਾ ਜਿੱਦਾਂ ਮੰਗਲ ਸੂਤਰ ਹੁੰਦਾ। ਸੋ ਮੈਨੂੰ ਤਾਂ ਇੱਦਾਂ ਦੀ ਫੀਲਿੰਗ ਆ ਰਹੀ ਹੈ ਜਿੱਦਾਂ ਉਹ ਮੈਰਿਡ ਲੁੱਕ ਜੀ ਨਹੀਂ ਲੱਗ ਰਹੀ, ਵੀ ਇੱਦਾਂ ਲੱਗ ਰਿਹਾ ਹੈ। ਉਹ ਕਹਿ ਰਹੇ ਸੀ ਅਨਮੈਰਿਡ ਕੁੜੀਆਂ ਪਾ ਸਕਦੀਆਂ ਨੇ ਇੱਦਾਂ
ਹਾਂ, ਵਿਆਹ ਤੋਂ ਦੂਜਾ ਪਾ ਦਿੰਦੇ ਨੇ ਹਾਂ,
ਮੰਗਲ ਸੂਤਰ, ਪਰ ਇਹ ਮੈਨੂੰ ਇੱਦਾਂ ਫੀਲਿੰਗ ਜੀ ਆ ਰਹੀ ਦੂਰੋਂ ਦੇਖ ਕੇ ਜਿੱਦਾਂ ਨਾ ਮੰਗਲ ਸੂਤਰ ਜਿਹਾ ਲੱਗ ਰਿਹਾ ਹੈ।
ਹਾਂ।
ਸੋ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਮੈਨੂੰ ਵਧੀਆ ਲੱਗ ਰਿਹਾ ਚਾਹੇ ਨਹੀਂ ਵਧੀਆ ਲੱਗ ਰਿਹਾ, ਬਟ ਮੈਨੂੰ ਤਾਂ ਸੋ ਸੋ ਹਾਂਜੀ ਐਵਰੀਵਨ, ਅਸੀਂ ਆਪਣਾ ਜੋ ਵੀ ਹੈ ਸ਼ੋਪਿੰਗ ਸ਼ੂਪਿੰਗ ਕਰਕੇ ਆ ਚੁੱਕੇ ਸੀ। Then ਹੁਣ ਮੇਰੀ ਫਰੈਂਡ ਬਣਾ ਰਹੀ ਹੈ ਜੀ ਚਾਹ ਅਤੇ ਚਾਹ ਪੀ ਕੇ ਉਸ ਤੋਂ ਬਾਅਦ ਮੈਂ ਜਾਵਾਂਗੀ ਘਰ।
ਚਾਹ
ਸਕੂਟੀ ਵੀ ਮੇਰੀ ਸਮਾਨ ਨਾਲ ਭਰੀ ਹੋਈ ਹੈ। Then ਇੱਕ ਮੇਰੇ ਕੋਲ ਇੱਧਰ ਦੇਖ ਸਕਦੇ ਹੋ ਇੱਕ ਪੋਲੀਥਨ ਹੈ ਇਹ ਵਾਲਾ, ਇਹ ਵੀ ਸਾਰਾ ਭਰਿਆ ਹੋਇਆ ਹੈ। ਅਤੇ ਉਸ ਤੋਂ ਬਾਅਦ ਬਸ ਆਪਾਂ ਜਾਂਦੇ ਹਾਂ ਘਰ। ਅਤੇ ਫਾਈਨਲੀ ਹੁਣ ਵਲੌਗ ਤੁਸੀਂ ਦੇਖ ਸਕਦੇ ਹੋ, ਨਾਲ ਨਾਲ ਮੈਂ ਵਲੌਗ ਵੀ ਬਣਾ ਰਹੀ ਹਾਂ ਆਪਣੀ।
ਇਹ
ਸੋ ਯਾਰ ਦੱਸ, ਮੈਨੂੰ ਵਧੀਆ ਲੱਗਦਾ ਪਿਆ ਕਿ ਨਹੀਂ?
ਪੈਰ ਤੇ ਦਾਤ ਚ ਪਾ।
ਪੈਰ 'ਚ ਚਾਹੇ ਹੱਥ 'ਚ, ਗਲੇ 'ਚ ਨਹੀਂ ਵਧੀਆ ਲੱਗ ਰਿਹਾ। ਸੋ ਫਾਈਨਲੀ ਇਹ ਤੁਸੀਂ ਦੇਖ ਸਕਦੇ ਹੋ, ਇੱਧਰ ਦੇਖੋ ਲੋਕਿਟ।
ਨਹੀਂ ਲੱਗਦਾ, ਸਹੀ ਪਿਆ, ਆਪ ਕਹਿੰਦੀ ਮੈਂ ਤਾਂ ਕਹਿ ਦਿੱਤਾ।
ਫਾਈਨਲੀ ਮੈਨੂੰ ਵਧੀਆ ਨਹੀਂ ਲੱਗ ਰਿਹਾ ਹੈਗਾ। ਮੈਨੂੰ ਇੱਦਾਂ ਫੀਲਿੰਗ ਜੀ ਆ ਰਹੀ ਹੈ ਕਿ ਕੋਈ ਇਹ ਨਾ ਸੋਚੇ ਕਿ ਇਹਨੇ ਮੰਗਲ ਸੂਤਰ ਪਾਇਆ ਹੋਇਆ ਹੈ। ਮੈਂ ਇਹਦੀ ਡਿੱਬੀ ਵਿੱਚ ਪੈਕ ਕਰ ਦਿੱਤਾ ਹੈ। ਬਾਕੀ ਤੁਸੀਂ ਜ਼ਰੂਰ ਦੱਸਣਾ ਕਿ ਮੈਨੂੰ ਵਧੀਆ ਲੱਗਾ ਸੀ ਇਹ ਵਾਲਾ ਲੋਕਿਟ ਕਿ ਨਹੀਂ। ਯਾਨੀ ਕਿ ਆਪਣੇ ਹਿਸਾਬ ਨਾਲ ਤਾਂ ਜਿਹਨੂੰ ਆਪਾਂ ਕਹਿੰਦੇ ਹਾਂ ਗਾਨੀ, ਹਨਾ, ਇਹ ਆਪਣੇ ਬਚਪਨ 'ਚ ਮਿਲਦੀਆਂ ਹੁੰਦੀਆਂ ਸੀ ਨਾ ਮੇਲਿਆਂ ਤੋਂ ਗਾਨੀਆਂ, ਕਿੰਨੇ ਤਰ੍ਹਾਂ ਦੀਆਂ ਰੰਗ ਬਰੰਗੀਆਂ।
ਹੂੰ। ਹਾਂ, ਮੇਰਾ ਦਾਦਾ ਸੁੱਖਾ ਆਂਦਾ, ਦਾਦਾ ਮੈਂ ਸੁੱਖਾ ਜਾਂਦਾ ਡੇਰਾ ਸਾਹਿਬ ਹਨਾ, ਉਹ ਚਿੱਟੀਆਂ ਜਿਹੀਆਂ ਲੈ ਕੇ ਆਂਦਾ ਹੁੰਦਾ ਉੱਥੋਂ।
ਹੂੰ ਹੂੰ ਚਿੱਟੇ ਰੰਗ ਦੀਆਂ ਮਿਲਦੀਆਂ ਹਨਾ।
ਹਾਂ, ਲੈ ਕੇ ਆਂਦਾ ਹੁੰਦਾ, ਸਾਨੂੰ ਦਿੰਦਾ ਹੁੰਦਾ
ਸੋ ਮੇਲੇ ਤੋਂ ਵੀ ਮੈਨੂੰ ਨਾ ਇੱਦਾਂ ਦੀਆਂ ਚੀਜ਼ਾਂ ਬੜੀਆਂ ਪਸੰਦ ਨੇ। ਮੈਨੂੰ ਪਸੰਦ ਲੱਗੀ, ਮੈਂ ਲੈ ਲਈ।
ਡੇਰਾ ਸਾਹਿਬ।
ਇਹਦੇ ਵੈਸੇ ਮੰਗਲ ਸੂਤਰ ਅਲੱਗ ਸੀ, ਅਨਮੈਰਿਡ ਲਈ ਇਹ ਅਲੱਗ ਸੀ ਚੀਜ਼। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਦੀਦੀ ਵੀ ਮੈਨੂੰ ਇਹ ਚੀਜ਼ ਬਹੁਤ ਪਸੰਦ ਲੱਗੀ, ਮੈਂ ਲੈ ਸਕਦੀ ਹਾਂ? ਉਹ ਕਹਿੰਦੇ ਹਾਂ, ਕਾਫੀ ਕੁੜੀਆਂ ਲੈਂਦੀਆਂ ਨੇ, ਵੀ ਤੁਸੀਂ ਪਾ ਸਕਦੇ ਹੋ, ਕਿਉਂਕਿ ਬਣੀ ਉਸ ਤਰ੍ਹਾਂ ਹੀ ਹੁੰਦੀ ਹੈ ਪਰ ਇਹ ਥੋੜ੍ਹਾ ਜਿਹਾ ਅਲੱਗ ਹੁੰਦਾ, ਯਾਨੀ ਕਿ ਮੋਤੀ ਇਹਦੇ ਵਿੱਚ ਨੇ, ਠੀਕ ਆ ਨਾ।
ਉਹਦੇ ਵਿੱਚ ਮੋਤੀ ਨਹੀਂ ਹੁੰਦੇ ਜੜਦਾ ਮਤ ਪਾਈਦਾ।
ਹਾਂ, ਇਸ ਕਰਕੇ ਮੈਨੂੰ ਉਹਨਾਂ ਨੇ ਕਿਹਾ ਸੀ ਵੀ ਹਾਂ ਇਹ ਅਨਮੈਰਿਡ ਪਾ ਸਕਦੀ ਹਾਂ, ਇਸ ਕਰਕੇ ਮੈਂ ਇਹ ਚੀਜ਼ ਨੂੰ ਲਿਆ। ਅਤੇ ਬਾਕੀ ਮੈਨੂੰ ਬਹੁਤ ਸੋ ਇਸ ਕਰਕੇ ਮੈਨੂੰ ਇਹ ਚੀਜ਼ ਬਹੁਤ ਵਧੀਆ ਲੱਗੀ, ਇਸ ਕਰਕੇ ਮੈਂ ਇਹ ਲਈ ਹੈ।
ਇੱਧਰ ਬਣਾ ਜਾ।
ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਜ਼ਰੂਰੀ ਨਹੀਂ ਹੁੰਦਾ, ਹੁਣ ਮੈਨੂੰ ਸਿਰਫ ਆਪਣੀ ਫੈਮਿਲੀ ਤੋਂ ਵੀ ਪੁੱਛਣਾ ਪੈ ਸਕਦਾ, ਤੁਹਾਡੇ ਤੋਂ ਵੀ ਪੁੱਛਣਾ ਪੈ ਸਕਦਾ, ਖਾਸ ਕਰਕੇ ਤੁਸੀਂ ਮੇਰੀ ਆਡੀਅੰਸ ਹੋ, ਠੀਕ ਹੈ। ਇਸ ਕਰਕੇ ਮੈਂ ਤੁਹਾਨੂੰ ਪੁੱਛਿਆ, ਮੈਨੂੰ ਸੋਹਣਾ ਲੱਗਦਾ ਨਹੀਂ। ਬਾਕੀ ਜਿਨ੍ਹਾਂ ਨੇ ਵੀ ਮੈਸੇਜ ਕਰਤਾ ਨਹੀਂ ਤਾਂ ਨਹੀਂ, ਆਪ ਨਹੀਂ ਪਾਉਂਦੇ, ਠੀਕ ਆ। ਬਾਕੀ ਮੈਂ ਸਿਰਫ ਫਾਈਨਲੀ ਆਪਣੀ ਪਸੰਦ ਪੁੱਛੀ ਹੈ ਕਿ ਹਾਂ ਕਿੱਦਾਂ। ਬਾਕੀ ਮਿਲਦੇ ਹਾਂ ਆਪਾਂ ਘਰ ਜਾ ਕੇ ਐਵਰੀਵਨ, ਹੁਣ ਟਾਈਮ ਕਾਫੀ ਹੋ ਚੁੱਕਿਆ ਹੈ, ਚਾਹ ਪੀ ਕੇ ਉਸ ਤੋਂ ਬਾਅਦ ਆਪਾਂ ਜਾਂਦੇ ਹਾਂ ਘਰ। ਐਵਰੀਵਨ, ਘਰ ਮੈਂ ਆ ਚੁੱਕੀ ਸੀ ਐਂਡ ਘਰ ਆਣ ਕੇ ਤੁਸੀਂ ਲਗਾ ਲਓ ਹਜੇ ਸਾਰਾ ਕੰਮ ਕਰਨਾ ਹੈ ਘਰ ਦਾ, ਤੇ ਹੌਲੀ ਹੌਲੀ ਕਰਕੇ ਆਪਾਂ ਖਲਾਰੇ ਸਾਰੇ ਚੁੱਕਦੇ ਹਾਂ। Then ਤੁਸੀਂ ਇੱਧਰ ਦੇਖ ਸਕਦੇ ਹੋ ਕੱਪੜੇ ਕੱਪੜੇ ਹੋਏ ਪਏ ਨੇ। ਸੋ ਫਾਈਨਲੀ ਇੰਨਾ ਸਾਰਾ ਜਿਹੜਾ ਖਲਾਰਾ ਹੈ, ਸਾਰੇ ਸੂਟ ਆਪਣੇ ਪ੍ਰੈਸ ਸੈੱਟ ਕਰਨੇ ਨੇ। Then ਉਸ ਤੋਂ ਬਾਅਦ ਜਿਹੜੇ ਬਾਹਰ ਮਾੜੇ ਮੋਟੇ ਖਲਾਰੇ ਪਏ ਆ ਸਾਰੇ ਆਪਾਂ ਚੱਕਦੇ ਹਾਂ। ਟਾਈਮ ਅੱਜ ਹੋ ਚੁੱਕਿਆ ਤਕਰੀਬਨ ਸਾਢੇ ਪੰਜ ਹੋ ਚੁੱਕਿਆ। ਅੱਜ ਆਪਾਂ ਹੋ ਗਏ ਲੇਟ, ਅੱਜ ਆਪਣਾ ਵਲੌਗ ਲੇਟ ਕੀਤਾ ਮੈਂ ਪਬਲਿਕ, ਮੈਨੂੰ ਪਤਾ ਨਹੀਂ ਲੱਗਾ ਸੀ ਤੇ ਉੱਥੇ ਵੀ ਮੈਨੂੰ ਕੁਛ ਯਾਦ ਨਹੀਂ ਸੀ, ਇਸ ਕਰਕੇ ਮੈਂ ਵਲੌਗ ਆਪਣਾ ਲੇਟ ਕੀਤਾ ਪਬਲਿਕ। ਬਾਹਰ ਦੇ ਤੁਸੀਂ ਵੀ ਚੈੱਕ ਕਰੋ ਕਿੱਦਾਂ ਦਾ ਹੋਇਆ ਪਿਆ, ਨਸੀਲਾ ਵੀ ਹੈ ਨਹੀਂ। ਸੋ ਹਾਂਜੀ ਐਵਰੀਵਨ, ਫਾਈਨਲੀ ਆਪਣੇ ਘਰੇ ਜਿੱਦਾਂ ਕਿ ਤੁਸੀਂ ਲਗਾ ਲਓ ਹੈਗਾ ਏ ਸਤਾਰਾਂ ਡੇਟ ਨੂੰ ਫੰਕਸ਼ਨ ਹੈ, ਪਾਠ ਹੈ ਚਾਚੇ ਹੁਣਾਂ ਘਰੇ। ਉਹ ਵੀ ਵਿਊ ਜੇ ਹੋ ਸਕਿਆ ਮੈਂ ਜ਼ਰੂਰ ਸ਼ੇਅਰ ਕਰਾਂਗੀ। Then ਉਸ ਦਿਨ ਥੋੜ੍ਹਾ ਜਿਹਾ ਮੈਂ ਬਿਜ਼ੀ ਹੋਵਾਂਗੀ, ਬਟ ਵਲੋਗ ਤਾਂ ਮੈਨੂੰ ਬਣਾਉਣਾ ਪੈਣਾ ਹੀ ਹੈ। ਵਲੋਗ ਵੀ ਮੈਂ ਜ਼ਰੂਰ ਬਣਾਵਾਂਗੀ ਜਿੰਨਾ ਮੇਰੇ ਤੋਂ ਹੋ ਸਕਿਆ। ਗੱਲਾਂ ਬਾਤਾਂ ਵੀ ਆਪਾਂ ਜ਼ਰੂਰ ਕਰਾਂਗੇ। ਐਂਡ ਨਸੀਲਾ ਉਹ ਕਿੱਥੇ ਗਈ ਹੋਈ ਯਾਰ ਕੱਲੀ। ਸੋ ਐਵਰੀਵਨ, ਇਸ ਕਰਕੇ ਸੋ ਮੈਨੂੰ ਨਾ ਮਤਲਬ ਕਿ ਜਿਹੜੇ ਪੁੱਛ ਰਹੇ ਸੀ ਦੀਦੀ ਤੁਸੀਂ ਲਾਈਵ ਕਿਉਂ ਨਹੀਂ ਹੋਈ, ਸੋ ਹਾਂਜੀ ਐਵਰੀਵਨ, ਜਿਹੜੇ ਪੁੱਛ ਰਹੇ ਸੀ ਦੀਦੀ ਤੁਸੀਂ ਲਾਈਵ ਕਿਉਂ ਨਹੀਂ ਹੋਏ, ਸੋ ਮੇਰਾ ਉਹਨਾਂ ਨੂੰ ਇਹੀ ਮੈਸੇਜ ਆ ਕਿ ਦੇਖੋ ਲਾਈਵ ਮਤਲਬ ਕਿ ਮੰਨ ਲਓ ਜਿੱਦਾਂ ਐਮਰਜੈਂਸੀ ਆਪਣਾ ਵਲੌਗ ਨਹੀਂ ਆ ਰਿਹਾ ਹੈ ਨਾ, ਆਪਾਂ ਕਈ ਕਈ ਵਾਰੀ ਲਾਈਵ ਹੋ ਜਾਇਆ ਕਰਾਂਗੇ। ਟਾਈਮਿੰਗ ਜਿਵੇਂ ਕਿ ਸਭ ਨੂੰ ਪਤਾ ਸ਼ਾਮ ਨੂੰ ਈਵਨਿੰਗ ਟਾਈਮ ਹੈ ਛੇ ਵਜੇ, ਅਤੇ ਇਸ ਕਰਕੇ ਕਿਸੇ ਕਿਸੇ ਟਾਈਮ ਆਪਣਾ ਵਲੌਗ ਨਹੀਂ ਵੀ ਆ ਰਿਹਾ ਨਾ, ਤਾਂ ਆਪਾਂ ਉਸ ਟਾਈਮ ਲਾਈਵ 'ਚ ਜ਼ਰੂਰ ਆਇਆ ਕਰਾਂਗੇ, ਠੀਕ ਆ। ਯਾਨੀ ਕਿ ਮੇਰਾ ਸਭ ਨੂੰ ਇਹੀ ਸੀ ਮੈਸੇਜ। ਬਾਕੀ ਕਾਫੀ ਜਾਣੇ ਮੇਰੀ ਵੇਟ ਵੀ ਕਰਦੇ ਰਹੇ, ਸੌਰੀ ਉਸ ਲਈ ਕਿ ਮੈਂ ਦੋ ਦਿਨ ਨਹੀਂ ਹੋਈਗੀ। ਅਤੇ ਬਾਕੀ ਹੁਣ ਮੈਂ ਘਰੇ ਵੀ ਆਪਣਾ ਬਹੁਤ ਕੰਮ ਕਰਨਾ, ਕਿਉਂਕਿ ਮੈਂ ਅੱਜ ਸੂਟ ਸਟਿਚ ਕਰਨੇ ਦਿੱਤੇ ਹੋਏ ਸੀ, ਮੈਨੂੰ ਉੱਥੇ ਟਾਈਮ ਸ਼ਹਿਰ ਲੱਗ ਗਿਆ। ਉਸ ਤੋਂ ਬਾਅਦ ਮੈਂ ਆਪਣੀ ਫਰੈਂਡ ਘਰੇ ਸੀ, then ਉਸ ਤੋਂ ਬਾਅਦ ਉੱਥੇ ਮੀਟਿੰਗ ਸੀ, ਕਲਾਸ ਲਗਵਾਉਣ ਜਾਣਾ ਸੀ, ਉੱਥੇ ਵੀ ਮੈਂ ਆਪਣਾ ਕਾਫੀ ਟਾਈਮ ਬੈਠੀ ਰਹੀ ਅਤੇ ਉਸ ਤੋਂ ਬਾਅਦ ਜਦੋਂ ਫ੍ਰੀ ਹੋਈ ਫਿਰ ਮੈਂ ਘਰ ਆਈ। ਉਸ ਤੋਂ ਬਾਅਦ ਉਹਨਾਂ ਦੇ ਘਰ ਜਦੋਂ ਆਈ, ਉਦੋਂ ਬਾਅਦ ਮੈਂ ਆਪਣੇ ਘਰ ਆਈ ਅਤੇ ਹੁਣ ਘਰ ਬਸ ਕੁਛ ਨਹੀਂ ਮੈਂ ਕਰਨਾ ਗਾ। ਸੋ ਵੀਡੀਓ ਨੂੰ ਬਸ ਬੰਦ ਕਰਨਾ ਹੈ। ਮੈਂ ਦੱਸਣਾ ਹੀ ਸੀ ਫਾਈਨਲੀ ਕਿ ਮੈਂ ਘਰ ਆ ਚੁੱਕੀ ਹਾਂ। ਅਤੇ ਬਾਕੀ ਵਿਊ ਦਾ, ਅੱਜ ਦਾ ਵਿਊ ਬਸ ਇੰਨਾ ਕੁ ਹੀ ਹੈ, ਯਾਨੀ ਕਿ ਇੰਨਾ ਕੁ ਮੈਂ ਸ਼ੇਅਰ ਕਰਨਾ ਸੀ ਅੱਜ ਦੇ ਵਲੋਗ ਵਿੱਚ। ਐਂਡ ਪਰਸੋਂ ਫੰਕਸ਼ਨ ਹੈ ਘਰ ਆਪਣੇ ਇੱਕ ਛੋਟਾ ਜਿਹਾ ਚਾਚੇ ਹੋਣਾ ਦੇ, ਉੱਧਰ ਜਾਣਾ ਆ ਅਤੇ ਉਹ ਵੀ ਮੇਰੇ ਤੋਂ ਜਿੰਨਾ ਹੋ ਸਕੇ ਮੈਂ ਤੁਹਾਡੇ ਨਾਲ ਉਹ ਸਾਰਾ ਵਿਊ ਸ਼ੇਅਰ ਕਰਾਂਗੀ, ਜੇ ਹੋ ਸਕਿਆ ਤਾਂ ਫਾਈਨਲੀ। ਐਂਡ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਬੰਦ ਅਤੇ ਮੈਂ ਆਪਣਾ ਰੂਮ ਦੀ ਸਫਾਈ ਕਰਨੀ ਹੈ, ਸਮਾਨ ਦੀ ਸੈਟਿੰਗ ਕਰਨੀ ਹੈ। ਸਮਾਨ ਮੇਰਾ ਇੱਧਰ ਉੱਧਰ ਬਿਖਰਿਆ ਪਿਆ, ਸੂਟ ਸਾਰੇ ਪ੍ਰੈਸ ਕਰਨੇ ਆ। ਜਿਹੜੇ ਸੂਟ ਮੈਂ ਸਟਿਚ ਕਰਵਾਏ ਸੀ ਉਹ ਪ੍ਰੈਸ ਨਹੀਂ ਉੱਥੇ ਹੋਏਗੇ। ਪ੍ਰੈਸ ਕਰਵਾਉਂਦੀ ਹੁੰਦੀ ਹਾਂ ਮੈਂ, ਪਰ ਨਹੀਂ ਕਰਵਾਏ ਕਿਉਂਕਿ ਮੈਂ ਘਰ ਕਰ ਲੂੰਗੀ, ਹੁਣ ਮੇਰੇ ਕੋਲ ਟਾਈਮ ਹੈਗਾ ਆ। ਸੋ ਇਸ ਕਰਕੇ ਕੱਲ੍ਹ ਫਿਰ ਮੈਨੂੰ ਜਾਣਾ ਪੈਣਾ ਕੰਮ 'ਤੇ, ਕਲਾਸ ਲਗਵਾਉਣ, ਮੀਟਿੰਗ ਅਟੈਂਡ ਕਰਾਂਗੇ ਆਪਾਂ ਸਲੂਨ ਰਿਲੇਟਿਡ, ਜਿੱਦਾਂ ਕਿ ਮੇਕਅਪ ਫਾਰਮੂਲਾ ਵਗੈਰਾ ਮੇਰੇ ਤੋਂ ਪੁੱਛਦੇ ਨੇ ਕਲਾਸ ਹੈ ਨਾ, ਜਿੱਦਾਂ ਕਿ ਇੱਕ ਹਿਸਾਬ ਦਾ ਇੱਕ ਸੈਮੀਨਾਰ ਹੀ ਆਪਾਂ ਕਹਿ ਸਕਦੇ ਹਾਂ। ਅਤੇ ਕੱਲ੍ਹ ਫਿਰ ਜਾਣਾ ਹੈਗਾ ਆ, ਇਸ ਕਰਕੇ ਮੈਂ ਕੱਲ੍ਹ ਜਾਣ ਤੋਂ ਪਹਿਲਾਂ ਪਹਿਲਾਂ ਅੱਜ ਆਪਦਾ ਸਾਰਾ ਅਲਮੀਰਾ ਦੀ ਸਫਾਈ ਕਰ ਲਾਂ, ਕੱਪੜੇ ਸੈੱਟ ਕਰ ਲਾਂ, ਕੱਪੜੇ ਪ੍ਰੈਸ ਕਰ ਲਾਂ, ਆਪਣਾ ਕੰਮ ਕਰ ਲਾਂ। ਫਾਈਨਲੀ ਫ੍ਰੀ ਹੋ ਕੇ ਕੱਲ੍ਹ ਮੈਨੂੰ ਕੋਈ ਟੈਨਸ਼ਨ ਨਹੀਂ ਹੋਣੀ ਕਿ ਬਸ ਆਪਣਾ ਫਰੈਸ਼ ਹੋਣ ਲੱਗਿਆ ਸੂਟ ਜਿਹੜਾ ਸਿਲੈਕਟ ਕਰਨਾ ਵੀ ਪ੍ਰੈਸ ਤਾਂ ਹੋਊਗਾ ਨਾ ਘੱਟੋ ਘੱਟ। ਇਸ ਕਰਕੇ ਹੁਣ ਮੇਰੇ ਕੋਲ ਟਾਈਮ ਆ, ਆਪਣੀ ਮੈਂ ਸਾਰੀ ਸੈਟਿੰਗ ਕਰਦੀ ਹਾਂ। ਆਪਾਂ ਮਿਲਦੇ ਹਾਂ ਨੈਕਸਟ ਵਲੌਗ ਵਿੱਚ। ਜੇਕਰ ਨਵੇਂ ਚੈਨਲ ਸਬਸਕ੍ਰਾਈਬ ਤੇ ਟੇਕ ਕੇਅਰ।